ਪੋਲਿਟਿਕਸ ਵੁੱਡ ਬੀ ਬ੍ਰੌਟ ਟੂ ਜ਼ੀਰੋ ਇੱਕ ਹਾਈ ਲੈਵਲ ਮੀਟਿੰਗ 'ਚ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ ਔਨ ਦ ਬੇਸਿਸ ਆਫ ਐਸੈਸਿੰਗ ਦੀ ਅਵੇਲੇਬਿਲਟੀ ਆਫ ਡਰੱਗਸ ਇਨ ਦ ਸਟਰੀਟ ਟੁਡੇ ਆਲ ਓਵਰ ਦੀ ਸਟੇਟ ਐਂਡ ਦੀ ਮੀਨਸ ਰਿਕੁਆਇਰਡ ਟੂ ਅਚੀਵ ਪੰਜਾਬ ਪੁਲਿਸ ਹੈਜ਼ ਅ ਗਲੋਰੀਅਸ and proud tradition time and again punjab police has pulled out the state with courage and determination out of severe crises so we have asked all the field police officers the ssps and cps to lead this campaign personally from the front so that truly punjab can be made nasha uh, uh, and completely free from drugs ssps and cps have been directed to plan and execute whatever necessary measures are to be taken and fix a target date at own level, but not later than 31st may. the objective is that uh, to cut all the supply lines before 31st may, and by which their area would be completely drug-free. a uh, rigorous jada field assessment is to Kita conducted uh, using intelligence, other sources, to determine what is the actual uh, ground reality after 31st may. so osdevich officers, ਚੰਗਾ ਪਰਫਾਰਮ ਕਰਨਗੇ ਚੰਗਾ ਕੰਮ ਕਰਨਗੇ देयर ਗੁੱਡ ਵਰਕ ਵਿਲ ਬੀ ਰਿਵਾਰਡਡ ਐਂਡ ਦ ਆਫੀਸਰਸ ਹੂ ਗਿਵ ਫਾਲਸ ਕਲੇਮਸ অর ਇਫ ਦੇ ਪਰਫਾਰਮੈਂਸ ਇਜ਼ ਨਾਟ ਅਪ ਟੂ ਦ ਮਾਰਕ ਥੈਨ ਅਕਾਉਂਟੇਬਿਲਟੀ ਐਂਡ ਰਿਸਪੋਨਸਿਬਿਲਟੀ ਵੁੱਡ ਬੀ ਫਿਕਸਡ ਐਸ ਪਰ ਦ ਜੂਰਿਸਡਿਕਸ਼ਨਸ ਇਨ ਅ ਵੈਰੀ ਪ੍ਰੋਫੈਸ਼ਨਲ ਵੇ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਇਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸਡ ਟਾਰਗੇਟਸ ਨਹੀਂ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨ ਟੂ మేక్ ਡਰੱਗਸ ਅਨ ਅਵੇਲੇਬਲ ਇਨ ਦ ਸਟੇਟ ਸੋ ਇਸ ਦੇ ਵਿੱਚ ਥਰੂ ਇਨਫਰਮੇਸ਼ਨ ਥਰੂ ਇਨਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇजेस ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਟ ਅਨਵੀਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਜਿਹੜਾ ਟਵਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕਸਿਆ ਜਾਊਗਾ ਤੇ ਇੱਕ بڑا ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮੋਨਿਟਰਿੰਗ ਸ਼ੁਰੂ ਕੀਤੀ ਹੈ ਇਨ ਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਇੱਕ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਔਨ 3 ਐਸਪੈਕਟਸ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਯੁੱਧ ਨਸ਼ਿਆ ਵਿਰੁੱਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀ ਜਾਂਦੀ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਿਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਕਰਛੇਗੇ ਸੋ ਉਹਨਾਂ ਦੀ ਪ੍ਰੋਪਰਟੀਆਂ ਜਿਹੜੀਆਂ ਉਹ ਐਸ ਪਰ ਲਾ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮੱਗਲਰ ਹੈਗੇ ਉਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਊਗੀ ਤੇ ਇਨ ਫੈਕਟ ਵੈਰੀ ਰੀਸੈਂਟਲੀ ਟਰਾਂਸਫਰ ਆਫ ਪ੍ਰिजनर्स ਐਕਟ has been notified by the Punjab government after its uh, passing by the Punjab vidhansabha and the presidential assent has been uh, received so we will also examine in consultation with other states ki kede sade is tarah de jede mulzim hege jinna nu state to bahar rakha jaave even during trial so that ek deterrence hogi tera section 64 a nd ps act da hega us da bada kargar istemal hon kita ja rha hega for jede small kyunki as earlier said ki this war against drugs is not about numbers it is not about we are not giving any targets to any officer it is about qualitatively bringing down the availability of drugs on the streets so eslehi jehde jehde small quantity de jehde users hege unna prati sada ravaiya compassionate te punjab sarkar valo sanu special hidayat hoyi hai ki jehde small quantity de jehde users hege vi unna nu book karan di bajaye unna nu jehda hega 64 a ndps act ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ देयर इज ਜ਼ੀਰੋ ਟੋਲਰੈਂਸ ਫॉर ਐਨੀ ਯੂਜ਼ ਆਫ ਫੋਰਸ ਅਗੇਂਸਟ ਪੁਲਿਸ ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨ ਏਵਰ ਅ ਡਰੱਗ ਸਮਗਲਰ অর ਐਨੀ ਅਦਰ ਕ੍ਰਿਮੀਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ 셀ਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ ਬਿਕੋਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी ਨੋ ਜਿਹੜਾ ਹੈਗਾ ਕੋਈ ਕੋਤਾਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡਿਊ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮੋਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ}{|\text{ਨਿਲਪ ਕਿਸ਼ੋਰ ਜੀ ਹੈਗੇ}} ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਥੀਸ ਸਿンス ਮਾਰਚ 1 ਇਨ ਇਨ ਦੀ ਵਾਰ ਅਗੇਨਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫਆਈਆਰਾਂ ਹੈਗੀਆਂ ਆਈ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89 ਪੁਆਇੰਟ ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਸ so, uh, uh, 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਡੀਟੀਐਸ ਐਕਟ ਦੇ ਸਿንስ ਮਾਰਚ 1 ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ ਸੋ 10 ਮੋਰ ਦੈਨ 10 ਇਅਰਸ ਇਮਪ੍ਰਿਜ਼ਨਮੈਂਟ ਹੈਸ ਬੀਨ ਅਵਾਰਡਡ ਟੂ 144 ਪਰਸਨਸ ਆਊਟ ਆਫ ਦੀ 744 ਹੂ ਹੈਵ ਬੀਨ ਕਨਵਿਕਟਡ ਸਾਡਾ ਫੋਕਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟ੍ਰੈਂਥਨ ਕਰਨ ਤੇ ਹੈਗਾ ਬਿਕੋਜ਼ ਜਿਹੜੇ ਡਰੋਨਸ ਦੇ ਥਰੂ ਜਿਹੜੇ ਡਰੱਗਸ ਆਉਂਦੇ ਹੈਗੇ ਵੀ ਉਹਨਾਂ 'ਤੇ ਕਾਰਗਰ ਐਕਸ਼ਨ ਕੀਤਾ ਜਾਵੇ ਤੇ ਇੱਕ ਸਾਇੰਟਿਫਿਕ ਇਨਵੈਸਟੀਗੇਸ਼ਨ ਕਰਕੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੂੰ ਐਕਸਪੋਜ਼ ਕੀਤਾ ਜਾਵੇ ਸੋ ਥੈਟ ਡਰੱਗ ਨੈਟਵਰਕਸ ਆਰ ਟੇਕਨ ਟੂ ਦ ਲੌਜੀਕਲ ਕਨਕਲੂਜਨ ਹੁਣ ਤੱਕ ਮਾਰਚ 1 ਤੋਂ ਔਨਵਰਡਸ 4659 ਐਫ ਆਈ ਆਰ ਅੰਡਰ ਦ ਐਨ ਡੀ ਪੀ ਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹਾਂ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਰੈਕੈਟਸ ਦੇ ਜਿਹੜੇ ਬੰਦੇ ਇਨਵੋਲਵ ਸੀਗੇ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆਰ ਇਨਵੋਲਵਡ ਇਨ ਕਮਰਸ਼ੀਅਲ ਕੁਆਂਟੀਟੀ ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ ਰਿਕਵਰੀ ਸਾਡੀ 297 ਕਿਜੀ ਹਿਰੋਇਨ ਦੀ 10000 ਕਿਜੀ ਪੋਪੀ ਹਸ 153 ਕਿਜੀ OPM 95 ਕਿਜੀ ਗਾਂਜਾ 21 ਲੱਖ 77000 ਟੈਬਲਟਸ ਕੈਪਸੂਲ ਪੇਲਸ ਤੇ 8 ਕਰੋੜ ਡਰਗ ਬਣੀ ਸਾਡਾ ਇੱਕ ਫੋਕਸਡ ਇਹ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪੌਟਸ ਜਿਹੜੀ ਐਫ ਆਈ ਆਰ ਆ ਮੈਂ 4659 ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰ ਡਰਗ ਹੌਟਸਪੌਟਸ ਦੇ ਵਿੱਚ ਹੋਈਆਂ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪੌਟਸ ਤੋਂ ਹੋਈਆਂ ਸੋ ਉਹ ਜਿੱਥੇ ਡਰਗਸ ਜਿਆਦਾ ਜਿਹੜੇ ਜਿਨ੍ਹਾਂ ਦੀ ਅਵੇਲੇਬਿਲਟੀ ਸੀਗੀ ਜਾਂ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਓਨ ਏਰੀਆਸ ਤੇ ਰਿਹਾ ਹੈਗਾ 908 ਟਾਰਗੇਟਡ ਐਂਡ ਫੋਕਸਡ ਕੈਸੋ ਆਪਰੇਸ਼ਨਸ ਹੈਵ ਬੀਨ ਕੰਡਕਟਡ ਇਨ ਦੀ ਸਟੇਟ ਸੋ far ਇਨਕਲੂਡਿੰਗ ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰੀਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਐ ਤੇ 659 ਪਰਸਨਸ ਹੈਵ ਬੀਨ ਅਰੈਸਟਡ ਬੇਸ ਸੋਲੀਲੀ ਔਨ ਟਿਪਸ ਰੀਸੀਵਡ ਫ্রম ਦਾ ਪੀਪਲ ਪਬਲਿਕ which means a large number of arrest are based on tips received from a totally anonymous ਤਰੀਕੇ ਨਾਲ ਜਿਹੜੀਆਂ ਟਿਪਸ ਸਾਡੇ ਕੋਲ ਆਉਂਦੀਆਂ ਜਿਹੜੀ ਆਈਡੈਂਟੀਟੀ ਆਫ ਦੀ ਪਰਸਨ ਇਨਫੋਰਮੈਂਟ ਇਸ ਨਾਟ ਡਿਸਕਲੋਸਡ ਟੂ ਦਾ ਕਨਸਰਨਡ ਪੁਲਿਸ ਤੇ ਜਿੱਥੇ ਕੋਈ ਸ਼ਿਕਾਇਤ ਹੋਣ ਦੀ ਲੋਕਲ ਪੁਲਿਸ ਦੀ

ਇੱਕ ਤੇ ਜਿਹੜਾ ਸਪੈਸ਼ਲ ਸਪੈਸ਼ਲ ਐਨਡੀਪੀਐਸ ਐਕਟ ਕੇਸਸ ਜਿਹੜੇ ਸਟੈਬਲਿਸ਼ ਕਰਨ ਦਾ ਅਸੀਂ ਵੈਸੇ ਗਵਰਨਮੈਂਟ ਹੈਡ ਟੇਕਨ ਅਪ ਵਿਦ ది ਸੈਂਟਰਲ ਗਵਰਨਮੈਂਟ ਫਾਰ ਬਟ ਸਟੇਟ ਗਵਰਨਮੈਂਟ ਇਜ਼ ਐਕਟਿਵਲੀ ਐਗਜ਼ਾਮਿਨਿੰਗ आवर ਪ੍ਰੋਪੋਜ਼ਲ ਅਸੀਂ 30 ਐਨਡੀਪੀਐਸ ਐਕਸਕਲੂਸਿਵ ਕੋਰਟ ਹੁਣ ਤੱਕ ਕੀ ਹੁੰਦਾ ਹੈ ਜਿਹੜੇ ਐਗਜ਼ਿਸਟਿੰਗ ਕੋਰਟਸ ਹੈਗੇ ਉਹਨਾਂ ਨੂੰ ਐਨਡੀਪੀਐਸ ਐਕਟ ਦਾ ਕੰਮ ਦਿੱਤਾ ਜਾਂਦਾ ਸੋ ਦਾ ਜੁਡੀਸ਼ੀਅਲ ਸਿਸਟਮ ਇਜ਼ ਆਲਸੋ ਓਵਰ ਬਰਡਨ ਸੋ ਵੀ ਹੈਵ ਰਿਕਵੈਸਟਡ ਦੀ ਸਟੇਟ ਗਵਰਨਮੈਂਟ ਟੂ ਸਟੈਬਲਿਸ਼ 30 ਐਕਸ ਤੇ ਮਾਨਯੋਗ ਹਾਈ ਕੋਰਟ ਦੀ ਕੰਕਰੈਂਸ ਲੈਣ ਤੋਂ ਬਾਅਦ ਸਟੇਟ ਗਵਰਨਮੈਂਟ ਇਸ ਤੇ 22.8 ਕਰੋੜ ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਸੋ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫਿਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ ਬਾਈ ਸੈਪਟੈਂਬਰ ਅਕਤੂਬਰ ðiਸ ਯੀਅਰ So, Punjab uh, will be installing anti drone systems uh, uh, on the second line of defense in coordination with the PSI. So, I'll request for any questions.